ਖਬਰਾਂ ਦੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਹੋਰ ਤਾਜ਼ਾ ਅਪਡੇਟ ਦੇ ਲਈ ਜੁੜੇ ਰਹੋ Parvasi News ਦੇ ਨਾਲ।
ਪ੍ਰਵਾਸੀ ਤੇ ਗੈਰ ਅੰਗਰੇਜ਼ੀ ਬੋਲਣ ਵਾਲੇ ਡਰਾਈਵਰਾਂ ਦੇ ਨਾਲ ਜੁੜੇ ਕਈ ਘਾਤਕ ਸੜਕ ਹਾਦਸਿਆਂ ਤੋਂ ਬਾਅਦ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦਾ ਪ੍ਰਸ਼ਾਸਨ ਸੰਯੁਕਤ ਰਾਜ ਦੇ ਵਿੱਚ ਵਪਾਰਕ ਟਰੱਕ ਲਾਇਸੈਂਸ ਪ੍ਰਣਾਲੀ ਨੂੰ ਹੋਰ ਸਖਤ ਕਰਨ ਦੇ ਲਈ ਨਵੇਂ ਨਿਯਮ ਲੈ ਕੇ ਆ ਰਿਹਾ ਹੈ। ਨਵੇਂ ਨਿਯਮਾਂ ਅਨੁਸਾਰ ਹੁਣ ਸਿਰਫ H two A, H two B ਜਾਂ A two visa ਰੱਖਣ ਵਾਲੇ ਵਿਅਕਤੀ ਹੀ ਗੈਰ ਨਿਵਾਸ ਵਪਾਰਕ ਡਰਾਈਵਿੰਗ ਲਾਇਸੈਂਸ ਯਾਨੀ C D L ਦੇ ਲਈ ਅਰਜ਼ੀ ਦੇ ਸਕਣਗੇ। H two A visa ਮੌਸਮੀ ਖੇਤੀ ਮਜ਼ਦੂਰਾਂ ਦੇ ਲਈ ਹੈ, H two B ਮੌਸਮੀ ਗੈਰ ਖੇਤੀ ਕਾਮਿਆਂ ਲਈ ਹੈ, ਜਦਕਿ A two visa ਉਹਨਾਂ ਵਪਾਰਕ ਨਿਵੇਸ਼ਕਾਂ ਦੇ ਲਈ ਹੁੰਦਾ ਹੈ ਜੋ ਸੰਧੀ ਵਾਲੇ ਦੇਸ਼ਾਂ ਦੇ ਨਾਲ ਸੰਬੰਧਿਤ ਨੇ। ਅਧਿਕਾਰੀਆਂ ਦਾ ਕਹਿਣਾ ਹੈ ਕਿ ਬਦਲਾਵ ਯੋਗਤਾ ਨੂੰ ਕਾਫੀ ਹੱਦ ਤੱਕ ਸੀਮਤ ਕਰ ਦੇਣਗੇ ਅਤੇ ਫੈਡਰਲ ਅਤੇ ਰਾਜ ਪੱਧਰ ਦੇ ਨਿਯਮਾਂ ਦੇ ਵਿਚਕਾਰ ਮੌਜੂਦਾ ਪਾੜੇ ਨੂੰ ਘਟਾਉਣ ਦੇ ਵਿੱਚ ਮਦਦ ਕਰਨਗੇ। ਹਾਲੀਆ ਮਹੀਨੇ ਦੇ ਵਿੱਚ ਹਰਜਿੰਦਰ ਸਿੰਘ, ਜਸ਼ਨਪ੍ਰੀਤ ਸਿੰਘ, ਰਾਜਿੰਦਰ ਕੁਮਾਰ ਅਤੇ ਕਮਲਪ੍ਰੀਤ ਸਿੰਘ ਸਮੇਤ ਭਾਰਤੀ ਮੂਲ ਦੇ ਕਈ ਟਰੱਕ ਡਰਾਈਵਰਾਂ ਤੇ ਅਮਰੀਕੀ ਹਾਈਵੇਜ਼ ਉੱਤੇ ਘਾਤਕ ਹਾਦਸੇ ਦੇ ਦੋਸ਼ ਲੱਗੇ ਨੇ। ਇਹ ਸਾਰੇ ਡਰਾਈਵਰ ਕੈਲੀਫੋਰਨੀਆ ਤੋਂ ਗੈਰ ਨਿਵਾਸ C D L ਹਾਸਲ ਕਰ ਚੁੱਕੇ ਨੇ। ਆਵਾਜਾਈ ਸਕੱਤਰ ਸੀਨ ਡਫੀ ਨੇ ਇਸ ਅਮਰੀਕੀ ਮੀਡੀਆ ਸੰਸਥਾ ਦੇ ਨਾਲ ਗੱਲਬਾਤ ਕਰਦੇ ਕਿਹਾ ਕਿ ਕਾਫੀ ਸਮੇਂ ਤੋਂ ਵਿਦੇਸ਼ੀ ਡਰਾਈਵਰ ਲਾਇਸੈਂਸ ਪ੍ਰਣਾਲੀ ਦੀ ਦੁਰਵਰਤੋਂ ਕਰ ਰਹੇ ਸਨ, ਜਿਸ ਕਾਰਨ ਸੜਕਾਂ ਤੇ ਸੁਰੱਖਿਆ ਸੰਬੰਧੀ ਖਤਰੇ ਵਧੇ ਨੇ। ਉਹਨਾਂ ਨੇ ਕਿਹਾ ਕਿ ਹੁਣ ਅਯੋਗ ਵਿਦੇਸ਼ੀ ਡਰਾਈਵਰ ਅੱਸੀ ਹਜ਼ਾਰ ਪੌਂਡ ਭਾਰ ਵਾਲੇ ਵੱਡੇ ਟਰੱਕ ਚਲਾਉਣ ਦੇ ਲਈ ਲਾਇਸੈਂਸ ਪ੍ਰਾਪਤ ਨਹੀਂ ਕਰ ਸਕਣਗੇ। ਡਫੀ ਨੇ ਇਹ ਵੀ ਕਿਹਾ ਹੈ ਕਿ ਰਾਸ਼ਟਰਪਤੀ ਟਰੰਪ ਦੀ ਅਗਵਾਈ ਹੇਠ ਪ੍ਰਸ਼ਾਸਨ ਸੜਕ ਸੁਰੱਖਿਆ ਨੂੰ ਸਭ ਤੋਂ ਵੱਧ ਤਰਜੀਹ ਦੇ ਰਿਹਾ ਹੈ। ਅੰਗਰੇਜ਼ੀ ਭਾਸ਼ਾ ਮਿਆਰਾਂ ਦੀ ਪਾਲਣਾ ਤੋਂ ਲੈ ਕੇ ਧੋਖਾਧੜੀ ਕਰਨ ਵਾਲੀਆਂ ਕੈਰੀਅਰ ਕੰਪਨੀਆਂ ਨੂੰ ਜਵਾਬਦੇਹ ਬਣਾਉਣ ਤੱਕ ਕਈ ਕਦਮ ਚੁੱਕੇ ਜਾ ਰਹੇ ਨੇ। ਅਮਰੀਕੀ ਆਵਾਜਾਈ ਵਿਭਾਗ ਯਾਨੀ D O T ਦੇ ਅਨੁਸਾਰ ਪੁਰਾਣੇ ਨਿਯਮਾਂ ਦੇ ਵਿੱਚ ਕਈ ਕਮਜ਼ੋਰੀਆਂ ਨੇ। ਰਾਜ ਸਰਕਾਰ ਦੇ ਕੋਲ ਵਿਦੇਸ਼ੀ ਡਰਾਈਵਿੰਗ ਰਿਕਾਰਡਾਂ ਤੱਕ ਪੂਰੀ ਪਹੁੰਚ ਨਹੀਂ ਸੀ, ਜਿਸ ਕਾਰਨ ਡਰਾਈਵਰਾਂ ਦੇ ਪਿਛਲੇ ਉਲੰਘਣਾ ਜਾਂ ਹਾਦਸਿਆਂ ਦੀ ਜਾਂਚ ਕਰਨਾ ਮੁਸ਼ਕਿਲ ਸੀ। Federal Motor Carrier Safety Administration ਦੇ ਪ੍ਰਸ਼ਾਸਕ ਡੇਰੇਕ ਬਾਰਸ ਨੇ ਕਿਹਾ ਕਿ ਜੇਕਰ ਕਿਸੇ ਡਰਾਈਵਰ ਦਾ ਸੁਰੱਖਿਅਤ ਡਰਾਈਵਿੰਗ ਇਤਿਹਾਸ ਪੱਕਾ ਨਹੀਂ ਕੀਤਾ ਜਾ ਸਕਦਾ ਤਾਂ ਉਸ ਨੂੰ C D L ਜਾਰੀ ਨਹੀਂ ਕੀਤਾ ਜਾਵੇਗਾ। F M C S A ਦੇ ਅਨੁਸਾਰ ਦੋ ਹਜ਼ਾਰ ਪੱਚੀ ਦੇ ਵਿੱਚ ਸਤਾਰਾਂ ਹਾਦਸਿਆਂ ਤੇ ਤੀਹ ਮੌਤਾਂ ਦੇ ਵਿੱਚ ਉਹ ਡਰਾਈਵਰ ਸ਼ਾਮਲ ਸਨ ਜਿਨ੍ਹਾਂ ਦੇ ਕੋਲ ਗੈਰ ਨਿਵਾਸੀ C D L ਸੀਗੇ ਅਤੇ ਜੋ ਹੁਣ ਨਵੇਂ ਨਿਯਮਾਂ ਦੇ ਤਹਿਤ ਯੋਗ ਨਹੀਂ ਰਹਿਣਗੇ। ਹੁਣ ਨਵੇਂ ਨਿਯਮਾਂ ਦੇ ਅਨੁਸਾਰ ਬਿਨੈਕਾਰਾਂ ਨੂੰ ਮਿਆਦ ਰਹਿਤ ਵਿਦੇਸ਼ੀ ਪਾਸਪੋਰਟ ਅਤੇ ਮਨਜ਼ੂਰਸ਼ੁਦਾ ਫਾਰਮ ਆਈ ਚੁਰਾਨਵੇਂ ਪੇਸ਼ ਕਰਨਾ ਲਾਜ਼ਮੀ ਹੋਵੇਗਾ। ਰੁਜ਼ਗਾਰ ਅਧਿਕਾਰ ਦਸਤਾਵੇਜ਼ ਯਾਨੀ E A D ਹੁਣ ਗੈਰ ਨਿਵਾਸ C D L ਦੇ ਲਈ ਸਵੀਕਾਰ ਨਹੀਂ ਕੀਤੇ ਜਾਣਗੇ। ਇਸ ਤੋਂ ਇਲਾਵਾ ਰਾਜ ਇੱਕ ਸਾਲ ਤੋਂ ਵੱਧ ਸਮੇਂ ਦੇ ਲਈ ਗੈਰ ਨਿਵਾਸ C D L ਜਾਂ ਵਪਾਰਕ ਲਰਨਰ ਪਰਮਿਟ ਜਾਰੀ ਨਹੀਂ ਕਰ ਸਕਣਗੇ। ਹਾਲਾਂਕਿ ਇਹ ਨਿਯਮ Canada ਤੇ ਮੈਕਸੀਕੋ ਦੇ ਵਿੱਚ ਲਾਇਸੈਂਸ ਸ਼ੁਦਾ ਡਰਾਈਵਰਾਂ ਤੇ ਲਾਗੂ ਨਹੀਂ ਹੁੰਦਾ, ਕਿਉਂਕਿ ਉਹਨਾਂ ਦੇਸ਼ਾਂ ਦੇ ਨਾਲ ਪਰਸਪਰ ਮਾਨਤਾ ਸਮਝੌਤਾ ਮੌਜੂਦਾ ਨੇ। ਅਧਿਕਾਰੀਆਂ ਦਾ ਕਹਿਣਾ ਹੈ ਕਿ ਤਬਦੀਲੀਆਂ ਸਿਸਟਮ ਦੇ ਵਿੱਚ ਮੌਜੂਦ ਸੁਰੱਖਿਆ ਪਾੜੇ ਨੂੰ ਪੂਰਾ ਕਰਨ ਦੇ ਲਈ ਜ਼ਰੂਰੀ ਨੇ।
ਇਸ ਅੰਤਰਿਮ ਨਿਯਮ ਉੱਤੇ ਅੱਠ ਹਜ਼ਾਰ ਤੋਂ ਵੱਧ ਜਨਤਕ ਟਿੱਪਣੀਆਂ ਆਈਆਂ, ਜਿਨ੍ਹਾਂ ਦੇ ਵਿੱਚ ਸਮਰਥਨ ਅਤੇ ਆਲੋਚਨਾ ਦੋਵੇਂ ਸ਼ਾਮਲ ਸਨ। ਕਈ ਟਰੱਕਿੰਗ ਸੰਗਠਨਾਂ ਨੇ ਇਸ ਕਦਮ ਦਾ ਸਮਰਥਨ ਕੀਤਾ ਤੇ ਇਸ ਨੂੰ ਸੁਰੱਖਿਆ ਤੇ ਇਕਸਾਰਤਾ ਵੱਲ ਇੱਕ ਮਹੱਤਵਪੂਰਨ ਕਦਮ ਦੱਸਿਆ। ਪ੍ਰਵਾਸੀ ਤੇ ਗੈਰ ਅੰਗਰੇਜ਼ੀ ਬੋਲਣ ਵਾਲੇ ਡਰਾਈਵਰਾਂ ਦੇ ਨਾਲ ਜੁੜੇ ਕਈ ਘਾਤਕ ਸੜਕ ਹਾਦਸਿਆਂ ਤੋਂ ਬਾਅਦ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦਾ ਪ੍ਰਸ਼ਾਸਨ ਸੰਯੁਕਤ ਰਾਜ ਦੇ ਵਿੱਚ ਵਪਾਰਕ ਟਰੱਕ ਲਾਇਸੈਂਸ ਪ੍ਰਣਾਲੀ ਨੂੰ ਹੋਰ ਸਖਤ ਕਰਨ ਦੇ ਲਈ ਨਵੇਂ ਨਿਯਮ ਲੈ ਕੇ ਆ ਰਿਹਾ ਹੈ। ਨਵੇਂ ਨਿਯਮਾਂ ਅਨੁਸਾਰ ਹੁਣ ਸਿਰਫ H two A, H two B ਜਾਂ E two visa ਰੱਖਣ ਵਾਲੇ ਵਿਅਕਤੀ ਹੀ ਗੈਰ ਨਿਵਾਸ ਵਪਾਰਕ ਡਰਾਈਵਿੰਗ ਲਾਇਸੈਂਸ ਯਾਨੀ C D L ਦੇ ਲਈ ਅਰਜ਼ੀ ਦੇ ਸਕਣਗੇ। H two A visa ਮੌਸਮੀ ਖੇਤੀ ਮਜ਼ਦੂਰਾਂ ਦੇ ਲਈ ਹੈ, H two B ਮੌਸਮੀ ਗੈਰ ਖੇਤੀ ਕਾਮਿਆਂ ਲਈ ਹੈ, ਜਦਕਿ E two visa ਉਹਨਾਂ ਵਪਾਰਕ ਨਿਵੇਸ਼ਕਾਂ ਦੇ ਲਈ ਹੁੰਦਾ ਹੈ ਜੋ ਸੰਧੀ ਵਾਲੇ ਦੇਸ਼ਾਂ ਦੇ ਨਾਲ ਸੰਬੰਧਿਤ ਨੇ। ਅਧਿਕਾਰੀਆਂ ਦਾ ਕਹਿਣਾ ਹੈ ਕਿ ਬਦਲਾਵ ਯੋਗਤਾ ਨੂੰ ਕਾਫੀ ਹੱਦ ਤੱਕ ਸੀਮਤ ਕਰ ਦੇਣਗੇ ਅਤੇ ਫੈਡਰਲ ਅਤੇ ਰਾਜ ਪੱਧਰ ਦੇ ਨਿਯਮਾਂ ਦੇ ਵਿਚਕਾਰ ਮੌਜੂਦਾ ਪਾੜੇ ਨੂੰ ਘਟਾਉਣ ਦੇ ਵਿੱਚ ਮਦਦ ਕਰਨਗੇ। ਹਾਲੀਆ ਮਹੀਨੇ ਦੇ ਵਿੱਚ ਹਰਜਿੰਦਰ ਸਿੰਘ, ਜਸ਼ਨਪ੍ਰੀਤ ਸਿੰਘ, ਰਾਜਿੰਦਰ ਕੁਮਾਰ ਅਤੇ ਕਮਲਪ੍ਰੀਤ ਸਿੰਘ ਸਮੇਤ ਭਾਰਤੀ ਮੂਲ ਦੇ ਕਈ ਟਰੱਕ ਡਰਾਈਵਰਾਂ ਤੇ ਅਮਰੀਕੀ ਹਾਈਵੇਜ਼ ਉੱਤੇ ਘਾਤਕ ਹਾਦਸੇ ਦੇ ਦੋਸ਼ ਲੱਗੇ ਨੇ। ਇਹ ਸਾਰੇ ਡਰਾਈਵਰ ਕੈਲੀਫੋਰਨੀਆ ਤੋਂ ਗੈਰ ਨਿਵਾਸ C D L ਹਾਸਲ ਕਰ ਚੁੱਕੇ ਨੇ। ਆਵਾਜਾਈ ਸਕੱਤਰ ਸੀਨ ਡਫੀ ਨੇ ਇਸ ਅਮਰੀਕੀ ਮੀਡੀਆ ਸੰਸਥਾ ਦੇ ਨਾਲ ਗੱਲਬਾਤ ਕਰਦੇ ਕਿਹਾ ਕਿ ਕਾਫੀ ਸਮੇਂ ਤੋਂ ਵਿਦੇਸ਼ੀ ਡਰਾਈਵਰ ਲਾਇਸੈਂਸ ਪ੍ਰਣਾਲੀ ਦੀ ਦੁਰਵਰਤੋਂ ਕਰ ਰਹੇ ਸਨ, ਜਿਸ ਕਾਰਨ ਸੜਕਾਂ ਤੇ ਸੁਰੱਖਿਆ ਸੰਬੰਧੀ ਖਤਰੇ ਵਧੇ ਨੇ। ਉਹਨਾਂ ਨੇ ਕਿਹਾ ਕਿ ਹੁਣ ਅਯੋਗ ਵਿਦੇਸ਼ੀ ਡਰਾਈਵਰ ਅੱਸੀ ਹਜ਼ਾਰ ਪੌਂਡ ਭਾਰ ਵਾਲੇ ਵੱਡੇ ਟਰੱਕ ਚਲਾਉਣ ਦੇ ਲਈ ਲਾਇਸੈਂਸ ਪ੍ਰਾਪਤ ਨਹੀਂ ਕਰ ਸਕਣਗੇ। ਡਫੀ ਨੇ ਇਹ ਵੀ ਕਿਹਾ ਹੈ ਕਿ ਰਾਸ਼ਟਰਪਤੀ ਟਰੰਪ ਦੀ ਅਗਵਾਈ ਹੇਠ ਪ੍ਰਸ਼ਾਸਨ ਸੜਕ ਸੁਰੱਖਿਆ ਨੂੰ ਸਭ ਤੋਂ ਵੱਧ ਤਰਜੀਹ ਦੇ ਰਿਹਾ ਹੈ। ਅੰਗਰੇਜ਼ੀ ਭਾਸ਼ਾ ਮਿਆਰਾਂ ਦੀ ਪਾਲਣਾ ਤੋਂ ਲੈ ਕੇ ਧੋਖਾਧੜੀ ਕਰਨ ਵਾਲੀਆਂ ਕੈਰੀਅਰ ਕੰਪਨੀਆਂ ਨੂੰ ਜਵਾਬਦੇਹ ਬਣਾਉਣ ਤੱਕ ਕਈ ਕਦਮ ਚੁੱਕੇ ਜਾ ਰਹੇ ਨੇ। ਅਮਰੀਕੀ ਆਵਾਜਾਈ ਵਿਭਾਗ ਯਾਨੀ D O T ਦੇ ਅਨੁਸਾਰ ਪੁਰਾਣੇ ਨਿਯਮਾਂ ਦੇ ਵਿੱਚ ਕਈ ਕਮਜ਼ੋਰੀਆਂ ਨੇ। ਰਾਜ ਸਰਕਾਰ ਦੇ ਕੋਲ ਵਿਦੇਸ਼ੀ ਡਰਾਈਵਿੰਗ ਰਿਕਾਰਡਾਂ ਤੱਕ ਪੂਰੀ ਪਹੁੰਚ ਨਹੀਂ ਸੀ, ਜਿਸ ਕਾਰਨ ਡਰਾਈਵਰਾਂ ਦੇ ਪਿਛਲੇ ਉਲੰਘਣਾ ਜਾਂ ਹਾਦਸਿਆਂ ਦੀ ਜਾਂਚ ਕਰਨਾ ਮੁਸ਼ਕਿਲ ਸੀ। Federal Motor Carrier Safety Administration ਦੇ ਪ੍ਰਸ਼ਾਸਕ ਡੇਰੇਕ ਬਾਰਸ ਨੇ ਕਿਹਾ ਕਿ ਜੇਕਰ ਕਿਸੇ ਡਰਾਈਵਰ ਦਾ ਸੁਰੱਖਿਅਤ ਡਰਾਈਵਿੰਗ ਇਤਿਹਾਸ ਪੱਕਾ ਨਹੀਂ ਕੀਤਾ ਜਾ ਸਕਦਾ ਤਾਂ ਉਸ ਨੂੰ C D L ਜਾਰੀ ਨਹੀਂ ਕੀਤਾ ਜਾਵੇਗਾ। F M C S A ਦੇ ਅਨੁਸਾਰ ਦੋ ਹਜ਼ਾਰ ਪੱਚੀ ਦੇ ਵਿੱਚ ਸਤਾਰਾਂ ਹਾਦਸੇ ਤੇ ਤੀਹ ਮੌਤਾਂ ਦੇ ਵਿੱਚ ਉਹ ਡਰਾਈਵਰ ਸ਼ਾਮਲ ਸਨ ਜਿਨ੍ਹਾਂ ਦੇ ਕੋਲ ਗੈਰ ਨਿਵਾਸੀ C D L ਸੀਗੇ ਅਤੇ ਜੋ ਹੁਣ ਨਵੇਂ ਨਿਯਮਾਂ ਦੇ ਤਹਿਤ ਯੋਗ ਨਹੀਂ ਰਹਿਣਗੇ। ਹੁਣ ਨਵੇਂ ਨਿਯਮਾਂ ਦੇ ਅਨੁਸਾਰ ਬਿਨੈਕਾਰਾਂ ਨੂੰ ਮਿਆਦ ਰਹਿਤ ਵਿਦੇਸ਼ੀ ਪਾਸਪੋਰਟ ਅਤੇ ਮਨਜ਼ੂਰਸ਼ੁਦਾ ਫਾਰਮ ਆਈ ਚੁਰਾਨਵੇਂ ਪੇਸ਼ ਕਰਨਾ ਲਾਜ਼ਮੀ ਹੋਵੇਗਾ। ਰੁਜ਼ਗਾਰ ਅਧਿਕਾਰ ਦਸਤਾਵੇਜ਼ ਯਾਨੀ E A D ਹੁਣ ਗੈਰ ਨਿਵਾਸ C D L ਦੇ ਲਈ ਸਵੀਕਾਰ ਨਹੀਂ ਕੀਤੇ ਜਾਣਗੇ। ਇਸ ਤੋਂ ਇਲਾਵਾ ਰਾਜ ਇੱਕ ਸਾਲ ਤੋਂ ਵੱਧ ਸਮੇਂ ਦੇ ਲਈ ਗੈਰ ਨਿਵਾਸ C D L ਜਾਂ ਵਪਾਰਕ ਲਰਨਰ ਪਰਮਿਟ ਜਾਰੀ ਨਹੀਂ ਕਰ ਸਕਣਗੇ। ਹਾਲਾਂਕਿ ਇਹ ਨਿਯਮ Canada ਤੇ ਮੈਕਸੀਕੋ ਦੇ ਵਿੱਚ ਲਾਇਸੈਂਸ ਸ਼ੁਦਾ ਡਰਾਈਵਰਾਂ ਤੇ ਲਾਗੂ ਨਹੀਂ ਹੁੰਦਾ, ਕਿਉਂਕਿ ਉਹਨਾਂ ਦੇਸ਼ਾਂ ਦੇ ਨਾਲ ਪਰਸਪਰ ਮਾਨਤਾ ਸਮਝੌਤਾ ਮੌਜੂਦਾ ਨੇ। ਅਧਿਕਾਰੀਆਂ ਦਾ ਕਹਿਣਾ ਹੈ ਕਿ ਤਬਦੀਲੀਆਂ ਸਿਸਟਮ ਦੇ ਵਿੱਚ ਮੌਜੂਦ ਸੁਰੱਖਿਆ ਪਾੜੇ ਨੂੰ ਪੂਰਾ ਕਰਨ ਦੇ ਲਈ ਜ਼ਰੂਰੀ ਨੇ।
ਇਸ ਅੰਤਰਿਮ ਨਿਯਮ ਉੱਤੇ ਅੱਠ ਹਜ਼ਾਰ ਤੋਂ ਵੱਧ ਜਨਤਕ ਟਿੱਪਣੀਆਂ ਆਈਆਂ, ਜਿਨ੍ਹਾਂ ਦੇ ਵਿੱਚ ਸਮਰਥਨ ਅਤੇ ਆਲੋਚਨਾ ਦੋਵੇਂ ਸ਼ਾਮਲ ਸਨ। ਕਈ ਟਰੱਕਿੰਗ ਸੰਗਠਨਾਂ ਨੇ ਇਸ ਕਦਮ ਦਾ ਸਮਰਥਨ ਕੀਤਾ ਤੇ ਇਸ ਨੂੰ ਸੁਰੱਖਿਆ ਤੇ ਇਕਸਾਰਤਾ ਵੱਲ ਇੱਕ ਮਹੱਤਵਪੂਰਨ ਕਦਮ ਦੱਸਿਆ। ਪ੍ਰਵਾਸੀ ਤੇ ਗੈਰ ਅੰਗਰੇਜ਼ੀ ਬੋਲਣ ਵਾਲੇ ਡਰਾਈਵਰਾਂ ਦੇ ਨਾਲ ਜੁੜੇ ਕਈ ਘਾਤਕ ਸੜਕ ਹਾਦਸਿਆਂ ਤੋਂ ਬਾਅਦ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦਾ ਪ੍ਰਸ਼ਾਸਨ ਸੰਯੁਕਤ ਰਾਜ ਦੇ ਵਿੱਚ ਵਪਾਰਕ ਟਰੱਕ ਲਾਇਸੈਂਸ ਪ੍ਰਣਾਲੀ ਨੂੰ ਹੋਰ ਸਖਤ ਕਰਨ ਦੇ ਲਈ ਨਵੇਂ ਨਿਯਮ ਲੈ ਕੇ ਆ ਰਿਹਾ ਹੈ। ਨਵੇਂ ਨਿਯਮਾਂ ਅਨੁਸਾਰ ਹੁਣ ਸਿਰਫ H two A, H two B ਜਾਂ E two visa ਰੱਖਣ ਵਾਲੇ ਵਿਅਕਤੀ ਹੀ ਗੈਰ ਨਿਵਾਸ ਵਪਾਰਕ ਡਰਾਈਵਿੰਗ ਲਾਇਸੈਂਸ ਯਾਨੀ C D L ਦੇ ਲਈ ਅਰਜ਼ੀ ਦੇ ਸਕਣਗੇ। H two A visa ਮੌਸਮੀ ਖੇਤੀ ਮਜ਼ਦੂਰਾਂ ਦੇ ਲਈ ਹੈ, H two B ਮੌਸਮੀ ਗੈਰ ਖੇਤੀ ਕਾਮਿਆਂ ਲਈ ਹੈ, ਜਦਕਿ E two visa ਉਹਨਾਂ ਵਪਾਰਕ ਨਿਵੇਸ਼ਕਾਂ ਦੇ ਲਈ ਹੁੰਦਾ ਹੈ ਜੋ ਸੰਧੀ ਵਾਲੇ ਦੇਸ਼ਾਂ ਦੇ ਨਾਲ ਸੰਬੰਧਿਤ ਨੇ। ਅਧਿਕਾਰੀਆਂ ਦਾ ਕਹਿਣਾ ਹੈ ਕਿ ਬਦਲਾਵ ਯੋਗਤਾ ਨੂੰ ਕਾਫੀ ਹੱਦ ਤੱਕ ਸੀਮਤ ਕਰ ਦੇਣਗੇ ਅਤੇ ਫੈਡਰਲ ਅਤੇ ਰਾਜ ਪੱਧਰ ਦੇ ਨਿਯਮਾਂ ਦੇ ਵਿਚਕਾਰ ਮੌਜੂਦਾ ਪਾੜੇ ਨੂੰ ਘਟਾਉਣ ਦੇ ਵਿੱਚ ਮਦਦ ਕਰਨਗੇ। ਹਾਲੀਆ ਮਹੀਨੇ ਦੇ ਵਿੱਚ ਹਰਜਿੰਦਰ ਸਿੰਘ, ਜਸ਼ਨਪ੍ਰੀਤ ਸਿੰਘ, ਰਾਜਿੰਦਰ ਕੁਮਾਰ ਅਤੇ ਕਮਲਪ੍ਰੀਤ ਸਿੰਘ ਸਮੇਤ ਭਾਰਤੀ ਮੂਲ ਦੇ ਕਈ ਟਰੱਕ ਡਰਾਈਵਰਾਂ ਤੇ ਅਮਰੀਕੀ ਹਾਈਵੇਜ਼ ਉੱਤੇ ਘਾਤਕ ਹਾਦਸੇ ਦੇ ਦੋਸ਼ ਲੱਗੇ ਨੇ। ਇਹ ਸਾਰੇ ਡਰਾਈਵਰ ਕੈਲੀਫੋਰਨੀਆ ਤੋਂ ਗੈਰ ਨਿਵਾਸ C D L ਹਾਸਲ ਕਰ ਚੁੱਕੇ ਨੇ। ਆਵਾਜਾਈ ਸਕੱਤਰ ਸੀਨ ਡਫੀ ਨੇ ਇਸ ਅਮਰੀਕੀ ਮੀਡੀਆ ਸੰਸਥਾ ਦੇ ਨਾਲ ਗੱਲਬਾਤ ਕਰਦੇ ਕਿਹਾ ਕਿ ਕਾਫੀ ਸਮੇਂ ਤੋਂ ਵਿਦੇਸ਼ੀ ਡਰਾਈਵਰ ਲਾਇਸੈਂਸ ਪ੍ਰਣਾਲੀ ਦੀ ਦੁਰਵਰਤੋਂ ਕਰ ਰਹੇ ਸਨ, ਜਿਸ ਕਾਰਨ ਸੜਕਾਂ ਤੇ ਸੁਰੱਖਿਆ ਸੰਬੰਧੀ ਖਤਰੇ ਵਧੇ ਨੇ। ਉਹਨਾਂ ਨੇ ਕਿਹਾ ਕਿ ਹੁਣ ਅਯੋਗ ਵਿਦੇਸ਼ੀ ਡਰਾਈਵਰ ਅੱਸੀ ਹਜ਼ਾਰ ਪੌਂਡ ਭਾਰ ਵਾਲੇ ਵੱਡੇ ਟਰੱਕ ਚਲਾਉਣ ਦੇ ਲਈ ਲਾਇਸੈਂਸ ਪ੍ਰਾਪਤ ਨਹੀਂ ਕਰ ਸਕਣਗੇ। ਡਫੀ ਨੇ ਇਹ ਵੀ ਕਿਹਾ ਹੈ ਕਿ ਰਾਸ਼ਟਰਪਤੀ ਟਰੰਪ ਦੀ ਅਗਵਾਈ ਹੇਠ ਪ੍ਰਸ਼ਾਸਨ ਸੜਕ ਸੁਰੱਖਿਆ ਨੂੰ ਸਭ ਤੋਂ ਵੱਧ ਤਰਜੀਹ ਦੇ ਰਿਹਾ ਹੈ। ਅੰਗਰੇਜ਼ੀ ਭਾਸ਼ਾ ਮਿਆਰਾਂ ਦੀ ਪਾਲਣਾ ਤੋਂ ਲੈ ਕੇ ਧੋਖਾਧੜੀ ਕਰਨ ਵਾਲੀਆਂ ਕੈਰੀਅਰ ਕੰਪਨੀਆਂ ਨੂੰ ਜਵਾਬਦੇਹ ਬਣਾਉਣ ਤੱਕ ਕਈ ਕਦਮ ਚੁੱਕੇ ਜਾ ਰਹੇ ਨੇ। ਅਮਰੀਕੀ ਆਵਾਜਾਈ ਵਿਭਾਗ ਯਾਨੀ D O T ਦੇ ਅਨੁਸਾਰ ਪੁਰਾਣੇ ਨਿਯਮਾਂ ਦੇ ਵਿੱਚ ਕਈ ਕਮਜ਼ੋਰੀਆਂ ਨੇ। ਰਾਜ ਸਰਕਾਰ ਦੇ ਕੋਲ ਵਿਦੇਸ਼ੀ ਡਰਾਈਵਿੰਗ ਰਿਕਾਰਡਾਂ ਤੱਕ ਪੂਰੀ ਪਹੁੰਚ ਨਹੀਂ ਸੀ, ਜਿਸ ਕਾਰਨ ਡਰਾਈਵਰਾਂ ਦੇ ਪਿਛਲੇ ਉਲੰਘਣਾ ਜਾਂ ਹਾਦਸਿਆਂ ਦੀ ਜਾਂਚ ਕਰਨਾ ਮੁਸ਼ਕਿਲ ਸੀ। Federal Motor Carrier Safety Administration ਦੇ ਪ੍ਰਸ਼ਾਸਕ ਡੇਰੇਕ ਬਾਰਸ ਨੇ ਕਿਹਾ ਕਿ ਜੇਕਰ ਕਿਸੇ ਡਰਾਈਵਰ ਦਾ ਸੁਰੱਖਿਅਤ ਡਰਾਈਵਿੰਗ ਇਤਿਹਾਸ ਪੱਕਾ ਨਹੀਂ ਕੀਤਾ ਜਾ ਸਕਦਾ, ਤਾਂ ਉਸ ਨੂੰ C D L ਜਾਰੀ ਨਹੀਂ ਕੀਤਾ ਜਾਵੇਗਾ। F M C S A ਦੇ ਅਨੁਸਾਰ ਦੋ ਹਜ਼ਾਰ ਪੱਚੀ ਦੇ ਵਿੱਚ ਸਤਾਰਾਂ ਹਾਦਸਿਆਂ ਤੇ ਤੀਹ ਮੌਤਾਂ ਦੇ ਵਿੱਚ ਉਹ ਡਰਾਈਵਰ ਸ਼ਾਮਲ ਸਨ ਜਿਨ੍ਹਾਂ ਦੇ ਕੋਲ